ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਜਰਸੀ ਵੈੜ ਤਾਜੀ ਸੂਈ ਵੀ ਚੋ ਕੇ ਦਿਖਾਉਂਦੇ ਹਾਂ। ਰੇਟ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ। ਪਹਿਲਾਂ ਬੱਚਾ ਚੁੱਕਦਾ ਦੇਖ ਸਕਦੇ ਹੋ, ਆਪਾਂ ਚਵਾਈ ਕਰਕੇ ਦਿਖਾਵਾਂਗੇ ਜੀ ਜਰਸੀ ਵੈੜ ਦੀ। ਸੋ ਵੀਰੋ ਖਾਲੀ ਬਾਲਟੀ ਦੇਖ ਸਕਦੇ ਹੋ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੈ ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ। ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਵੱਡੇ ਭਰਾ ਨੰਬਰ ਹੈ ਜੀ।
ਜੀ। ਤੇ ਜਿਹੜੇ ਆਪਾਂ ਜਰਸੀ ਵੈੜ ਦੀ ਚਵਾਈ ਕਰ ਰਹੇ ਆ, ਕਿਹੜਾ ਸੂਆ ਸੂਈ ਹੋਈ ਹੈ ਜੀ?
ਇਹ ਦੂਜਾ ਸੂਆ ਸੂਈ ਵੀ ਆ ਬਾਈ, ਤੇ ਅੱਜ ਛੇਵਾਂ ਦਿਨ ਹੋ ਗਿਆ ਸੂਈ ਨੂੰ।
ਜੀ ਜੀ।
ਤੇ ਐ ਮੰਨ ਕੇ ਚੱਲ ਵੀ ਹੁਣ ਇਸ ਟਾਈਮ ਇਹ ਦੁੱਧ ਜਿਹੜਾ ਤਿਆਰ ਆ ਉੱਨੀ ਕਿਲੋ ਦੁੱਧ ਖਰਾ ਤਿਆਰ ਆ ਹੁਣ।
ਅੱਛਾ, ਅਠਾਰਾਂ ਲੀਟਰ ਦੁੱਧ ਮੈਨ ਦਾ ਹਾਜ਼ਰ ਆ,
ਤਿਆਰ ਆ ਵੀਰੇ, ਤਿਆਰ ਆ ਇਸ ਟਾਈਮ ਹੁਣ।
ਨੌ ਲੀਟਰ ਪਰ ਟਾਈਮ ਦਾ ਹਨਾ ਜੀ।
ਹਾਂਜੀ,
ਤੇ ਬੱਚਾ ਮਗਰ ਕੀ ਆ ਗਿਆ?
ਬੱਸਾ ਵੀਰੇ ਮਗਰਾ।
ਅੱਛਾ, ਮਗਰ ਆ ਗਿਆ ਤੇ ਬੱਚਾ।
ਹਾਂਜੀ
ਤੇ ਚੋਣ ਚਵਾ ਦੀ ਬੜੀ ਖਰੀ ਆ ਹਨਾ
ਬਾਈ, ਮੈਂ ਕਹਿੰਦਾ ਇੱਕ ਨੰਬਰ ਆ, ਜਿਹੜਾ ਮਰਜ਼ੀ ਚੋਈ ਚੱਲੇ, ਕੋਈ ਚੱਕਰ ਹੀ ਨਹੀਂ ਆ।
ਜੀ। ਨੌ ਲੀਟਰ ਦੁੱਧ ਪਰ ਟਾਈਮ ਦਾ ਇਹਦੇ ਥੱਲੇ ਹਾਜ਼ਰ ਆ।
ਹਾਂ
ਤੇ ਚੋਣ ਚਵਾ ਦੀ ਪੂਰੀ ਖਰੀ ਆ। ਤੇ ਦੋ ਟਾਈਮ ਚਵਾਈ ਕਰਾ ਦਾਂਗੇ ਵੀਰੇ
ਬਾਈ, ਤਿੰਨ ਟਾਈਮ ਚੋਲੇ ਚਾਹੇ ਆ। ਹੁਣ ਵੀ ਭਾਵੇਂ ਮੰਨ ਕੇ ਚੱਲ ਵੀਡੀਓ ਤਾਂ ਕਰਦੀ ਨਹੀਂ, ਆਪਾਂ ਰੋਜ਼ ਬਾਹਰ ਧਰ ਕੇ ਚੋਣੇ, ਕੋਈ ਚੱਕਰ ਹੀ ਨਹੀਂ ਆ।
ਜੀ। ਅੱਛਾ, ਕਹਿੰਦੇ ਵਾ ਕੋਈ ਚੱਕਰ ਵਾਲੀ ਗੱਲ ਨਹੀਂ, ਬੱਚਾ ਆ ਗਿਆ ਮਗਰ ਇਹਦੇ ਮੇਲ ਕਾਫ ਹਨਾ, ਤੇ ਚਵਾਈ ਕਰਕੇ ਬੰਦਾ ਲਿਜਾ ਸਕਦਾ ਗਾ। ਸੋ ਚਵਾਈ ਦੇਖੋ, ਚੋਣ ਪੂਰਾ ਕਰ ਰਿਹਾ ਵਰਗਾ ਮੋਟਾ ਹਨਾ।
ਹਾਂਜੀ,
ਸੋ ਚੋਣ ਚਵਾ ਦੀ ਪੂਰੀ ਖਰੀ ਆ ਜਮਾਂ ਇੱਕ ਨੰਬਰ
ਐ ਮੰਨ ਕੇ ਚੱਲ ਬਈ ਬਰੀਕੀਆਂ ਬਰੂਕੀਆਂ ਬਹੁਤ ਨੇ ਬੈਠਦੀਆਂ, ਅੱਗੇ ਬੱਚੇ ਲੈਣੇ ਨੇ ਤਾਂ ਟੌਪ ਦੇ ਦੂਗੀ ਦੁੱਧ ਬਈ।
ਜੀ।
ਐ ਮੰਨ ਕੇ ਚੱਲ ਬਾਹਲਾ ਨਹੀਂ ਆਪਾਂ ਕਹਿੰਦੇਗੇ, ਤੇਈ ਚੌਵੀ ਕਿਲੋ ਖਰਾਬ ਦੁੱਧ ਪਾਊਗੀ, ਬਾਰਾਂ ਕਿਲੋ ਟਾਈਮ ਦਾ ਦੁੱਧ ਪਾਉਣਾ ਜਿਹੜਾ ਬੈਠਣੇ ਦੇ ਪਾਉਣਾ
ਜੀ। ਅੱਛਾ, ਵੀਹ ਤੋਂ ਬਾਹਰ ਇੱਕੀ ਬਾਈ ਤੇਈ ਤੇ ਚੱਲੂਗੀ ਆਰਾਮ ਨਾਲ।
ਬਾਈ ਯਾਰ। ਚੌਵੀ ਕਿਲੋ ਬਾਰਾਂ ਕਿਲੋ ਇੱਕ ਟਾਈਮ ਦਾ ਦੁੱਧ ਪਾਉਣਾ ਨੇ ਬੈਠਣੇ
ਤੇ ਬਾਕੀ ਚੋਣ ਦਾ ਤਾਂ ਨਜ਼ਾਰਾ ਆਉਂਦਾ, ਧਾਰ ਦੇਖੋ ਜਮਾ ਹਨਾ
ਬਾਈ ਯਾਰ, ਜਿਹੜਾ ਮਰਜ਼ੀ ਕੋਈ ਚੋਈ ਚੱਲੇ, ਕੋਈ ਚੱਕਰ ਹੀ ਨਹੀਂ ਆ, ਬੁੜੀ ਕੁੜੀ ਜਿਵੇਂ ਮਰਜ਼ੀ ਚੋਈ ਚੱਲੇ।
ਜੀ। ਸੋ ਵੀਰੋ ਚੋਣ ਚਵਾ ਦੀ ਜਮਾ ਇੱਕ ਨੰਬਰ ਆ।
ਲੈ ਬਾਈ
ਚਵਾਈ ਦੇਖੋ ਜਮਾ ਭੂਕਾ ਵਰਗਾ ਚੋਣ, ਮੋਟਾ ਮੋਟਾ ਜਮਾ। ਸੋ ਹੁਣ ਇਸ ਵਕਤ ਜਮਾ ਅਠਾਰਾਂ ਲੀਟਰ ਦੁੱਧ ਨੈਟ ਹਾਜ਼ਰ ਆ ਜਮਾ ਹਨਾ।
ਤਿਆਰ ਆ ਬਾਈ, ਤਿਆਰ ਆ, ਜਿਵੇਂ ਮਰਜ਼ੀ।
ਨੌ ਲੀਟਰ ਦੁੱਧ ਪਰ ਟਾਈਮ ਦਾ ਇਹਦੇ ਥੱਲੇ ਹਾਜ਼ਰ ਆ ਜਮਾ। ਸੋ ਚੋਣ ਚਵਾ ਵਧੀਆ ਕਰਨੇ ਵਰਗਾ ਮੋਟਾ।
ਐ ਨਹੀਂ ਜਮਾਂ ਲੇਵਾ ਨਿੰਬੂ ਵਾਂਗੂ ਨਿਚੋੜ ਦਿੰਦੀ ਹੈਗੀ।
ਅੱਛਾ, ਫਿਟਨੈਸ ਵਾਲਾ ਲੇਵਾ ਜਮਾ ਹਨਾ।
ਹਾਂਜੀ, ਮੂਹਰੇ ਸਾਨੂੰ ਚੋੜ ਤੇ ਮੈਂ ਦੇਖੀ ਹੁਣ ਮਗਰ ਨਾ ਅੱਡ ਪਿਆ।
ਗਾੜੀ ਦੀ ਠੋਕੀ ਪਾਉਣੀ ਬਾਲਟੀ ਦਾ ਜਮਾਂ ਨੇ
ਹਾਂਜੀ, ਮੈਂ ਕਹਿੰਦਾ ਬਾਈ ਲੋਕਾਂ ਵਾਂਗੂ ਕਹਿਣ ਦੀ ਗੱਲ ਨਹੀਂ ਬਾਈ, ਧਾਰਾਂ ਮਰਵਾ ਕੇ ਦੇਣੀਆਂ ਨਹੀਂ ਆ।
ਜੀ।
ਆਪਣੇ ਕੋਲੇ ਹੋਰ ਵੀ ਗਾਵਾਂ ਦੁੱਧ ਤੇ ਰੈਡੀ ਨਹੀਂ ਆ, ਸਤਾਈ ਸਤਾਈ ਅਠਾਈ ਅਠਾਈ ਕਿਲੋ ਤੇ ਦੁੱਧ ਤੇ ਗਾਵਾਂ ਨੇਗੀਆਂ।
ਜੀ
ਐ ਮੰਨ ਕੇ ਚੱਲ ਆਪਾਂ ਇਹਦੇ ਇੱਕ ਵੈਸੇ ਆਪਾਂ ਚਵਾ ਕੇ ਦਿਖਾਉਣੇ ਹੈਗੇ ਗਾਵਾਂ ਆਪਣੇ ਕੋਲੇ।
ਜੀ।
ਐ ਮੰਨ ਕੇ ਚੱਲ ਬਾਈ, ਤੇ ਇਸ ਟਾਈਮ ਮੌਜੂਦਾ ਜਿਹੜੇ ਵਿਕਰੀ ਵਾਲੇ ਨੇ ਵੀਹ ਗਾਵਾਂ ਸੇਲ ਲਈ ਨੇ ਆਪਣੇ ਕੋਲੇ
ਅੱਛਾ, ਵੀਹ ਗਾਵਾਂ ਵਿਕਰੀ ਵਾਲਾ ਆਪਣੇ ਕੋਲ ਹਾਜ਼ਰ ਆ।
ਹਾਜ਼ਰ ਨੇ ਵੀਰੇ। H F jersey, jersey cross, ਠੀਕ ਹੈ ਨਾ, ਐਚ ਐਫ ਕਰਾਸ, ਗਰਲੈਂਡੋ ਸਾਰੀ ਹੀ ਨਹੀਂ ਆ, ਕੱਲੀ ਸਾਹੀਵਾਲ ਨੂੰ ਛੱਡ ਕੇ।
ਅੱਛਾ, ਵੀ ਕਹਿੰਦਾ ਬਾ ਜਿੱਦਾਂ ਦੀ ਬੰਦੇ ਦੀ ਚੁਆਇਸ ਆ ਉਹੋ ਜਿਹੀ ਬੈੜ ਬਾਈ ਨੂੰ ਮਿਲੂਗੀ ਇੱਥੇ ਜਮਾਂ।
ਮਿਲੂਗੀ ਬਾਈ, ਮਿਲੂਗੀ ਜਮਾ।
ਸੋ ਗਾਂ ਦਾ ਯਾਰ ਚੋਣ ਵਗੈਰਾ ਦੇਖੋ ਜਮਾਂ, ਕਿਆ ਬਾਤ ਆ। ਸਾਂਤ ਸੁਭਾਅ ਤੇ ਬਾਲਟੀ ਡੱਕ ਦੀ ਦੂਰੀ ਹੁੰਦਾ ਤੇ ਲੇਵਾ ਮੂਹਰਲੇ ਥਣ ਦੀ ਗਾੜੀ ਜਮਾਂ ਐਨ ਖਾਲੀ ਕਰਤੀ ਹਨਾ
ਬਾਈ, ਨਿੰਬੂ ਵਾਂਗੂ ਨਿਚੋੜਦੀ ਆ, ਕੋਈ ਐ ਨਹੀਂ ਵੀਰ, ਜਿਹੜਾ ਮਰਜ਼ੀ ਵਾਲੇ ਹੱਥੀ ਵਾਲਾ ਖਾਲੀ ਕਰਕੇ ਲੈ ਜੇ, ਆਪਦੇ ਹੱਥ ਚੋਲੇ ਵੀਰੇ, ਕੋਈ ਦਿੱਕਤ ਵਾਲੀ ਗੱਲ ਨਹੀਂ ਵੀ ਹੱਥ ਫੜਨਾ ਅਗਲੇ ਦਾ।
ਜੀ। ਜੀ।
ਹਾਂ,
ਸੋ ਵੀਰੇ ਚੋਣ ਵਗੈਰਾ ਦੇਖੋ ਜਮਾਂ, ਕਿਆ ਬਾਤਾਂ, ਨਜ਼ਾਰੇਦਾਰ ਚੋਣ, ਸੋਹਣਾ ਸਾਫ ਸੁਥਰਾ ਹਨਾ। ਤੇ ਕਹਿੰਦਾ ਬਾ ਕੋਈ ਭੂਰ
ਕੋਈ ਸਰਲਾ ਪੂਰ ਟੁੱਟਦਾ ਭੱਜਦਾ ਹੋਵੇ, ਥਣ ਦੇ ਵਿੱਚ ਕੋਈ ਨਾੜ ਜਾਂ ਗੰਢ ਹੋਵੇ, ਕੋਈ ਗਾਂ ਲਾਮੀ ਲਿੱਸੀ ਹੋਵੇ, ਛੋਟੀ ਹੋਵੇ, ਤਾਂ ਵੀ ਆਪਣੀ ਜਵਾਬਦਾਰੀ ਹੋਊ ਬਾਈ।
ਜੀ ਜੀ
ਕਈ ਵਾਰ ਵੀਰ ਕੋਈ ਹੈ ਨਾ, ਆਪਣਾ ਮੰਨ ਕੇ ਚੱਲ ਵੀ ਅੱਸੀ ਪਰਸੈਂਟ ਆਨਲਾਈਨ ਹੀ ਨੇ ਆਪਣੀਆਂ, ਮੰਨ ਕੇ ਚੱਲ ਵੀ ਪੰਦਰਾਂ ਵੀਹ ਪਰਸੈਂਟ ਆ ਜਿਹੜੀ ਆਪਾਂ ਨੇ ਆਫਲਾਈਨ ਵੇਚੀ ਹੈਗੀ।
ਜੀ। ਵੀ ਕਹਿੰਦਾ ਬਾ ਜਦੋਂ ਕੋਈ ਵੀਰ ਦੂਰੋਂ ਵੀ ਆ ਜਾ, ਚਾਹੇ ਇਹ ਨਹੀਂ ਗੱਲ ਵੀ ਬੰਦਾ ਲਾਂਭਾ ਦੂ ਆਪਾਂ ਨੂੰ
ਲਾਂਬੇ ਵਾਲਾ ਤਾਂ ਬਾਈ ਮਸਲਾ ਹੀ ਨਹੀਂ, ਲਾਂਬੇ ਵਾਲੇ ਆਪਾਂ ਆਪ ਹੀ ਜਾਨਵਰ ਲੈਂਦੇ, ਜੇ ਲਾਂਬੇ ਵਾਲੀ ਹੋਊਗੀ ਸਾਈਡ ਤੇ ਲਾ ਦਾਂਗੇ ਵੀਰੇ, ਜਗ੍ਹਾ ਬਥੇਰੀ ਹੈਗੀ।
ਜੀ।
ਹਾਂ,
ਸੋ ਕਹਿੰਦਾ ਬਾ ਕਿਉਂਕਿ ਰੂਟੀਨ ਦੇ ਵਿੱਚ ਆਪਾਂ ਵੀ ਪੰਦਰਾਂ ਵੀਹ ਨਾਗ ਜਦੋਂ ਵਿਕਰੀ ਵਾਲੇ ਆਉਂਦੇ ਰਹਿੰਦੇ, ਮਹੀਨੇ ਦੇ ਲਗਭਗ ਚਾਲੀ ਪੰਜਾਹ ਗਾਵਾਂ ਆਪਾਂ ਵੇਚਣੀਆਂ ਜਮਾਂ ਹਨਾ।
ਪੰਜਾਹ ਗਾਵਾਂ ਬਾਈ ਨਾਰਮਲੀ ਆਪਣੀ ਹੈਗੀ ਹੈਗੀ, ਪੰਜਾਹ ਦੇ ਵਿੱਚ ਚਾਲੀ ਵੇਚ ਲਾਂਗੇ ਵੀਰੇ ਆਪਾਂ, ਖਰੀਆਂ ਵੇਚਣੀਆਂ ਨੇ।
ਸੋ ਕਹਿੰਦਾ ਬਾ ਪੰਜਾਹਾਂ ਦੇ ਵਿੱਚੋਂ ਜੇ ਕੀ, ਸੋ ਕਹਿੰਦਾ ਬਾ ਜੇ ਪੰਜ ਚਾਰ ਖਰਾਬ ਆ ਕੋਈ ਗੱਲ ਨਹੀਂ, ਪਾਸੇ ਸੈੱਟ ਹੋ ਕੇ ਵਿਕ ਜਾਣਗੀਆਂ ਹਨਾ।
ਵੇਚਣਗੇ ਬੇਟੀ ਕੀ ਗੱਲ ਹੈਗੀ, ਦੁੱਧ ਆ ਜਾਂਦਾ ਜਾਨਵਰ, ਦੋ ਢਾਈ ਤਿੰਨ ਮਹੀਨੇ ਖਾ ਕੇ ਵਧੀਆ ਪਲ ਕੇ ਜਾਨਵਰ ਫੇਰ ਦੁੱਧ ਆ ਜਾਂਦਾ ਗਾ।
ਜਾਇਜ਼ ਗੱਲ ਆ ਜਮਾਂ ਹਨਾ। ਸੋ ਬਾਕੀ ਗਾਂ ਨੇ ਬਾਲਟੀ ਦੇਖੋ ਜਾਂ ਬਾਲਟੀ,
ਬੰਦੇ ਦੀ ਲੱਤ ਬਾਂਹ ਟੁੱਟ ਜਾਂਦੀ ਹੈ, ਬੰਦਾ ਐ ਮੰਨ ਕੇ ਚੱਲ ਵੀ ਆਪਾਂ ਖੁਰਾਕ ਦਿੰਦੇ ਆ, ਬੰਦਾ ਫੇਰ ਕਾਮਯਾਬ ਹੋ ਜਾਂਦਾ ਗਾ।
ਸੋ ਜਾਇਜ਼ ਗੱਲ ਆ
ਉਹ ਉਦਾਂ ਨਹੀਂ ਹੁੰਦਾ ਪਰ ਇਹ ਜਾਨਵਰ ਵੀ ਵੀ ਆਪਾਂ ਜਾਨ, ਉਹੀ ਗੱਲ ਹੈ ਵੀ ਜੇ ਖੁਰਾਕ ਤੇ ਸਿਰ ਤੇ ਸਾਰਾ ਮੇਨ ਤਾਂ।
ਜੀ।
ਹੂੰ ਦੇ ਵਿੱਚ ਮੈਂ ਨਿੰਬੂ ਵਾਂਗੂ ਨਿਚੋੜਦਾ ਹੁਣ।
ਹਾਲੇ ਦੁੱਧ ਕਿਲੋ ਥਣਾਂ ਦੇ ਵਿੱਚ ਹੈਗਾ ਜਮਾਂ ਹਨਾ।
ਹਾਂ, ਕਿਲੋ ਖੰਡ ਹੈਗਾ ਕੋਈ ਬੱਚੇ ਨੂੰ ਘਰਾਂ ਥੋੜਾ ਜਿਹਾ।
ਸੋ ਬੱਚੇ ਨੂੰ ਛੱਡ ਦਾਂਗੇ। ਤੇ ਬਾਕੀ ਯਾਰ ਬੈੜ ਨੇ ਬਾਲਟੀ ਦੇਖੋ ਡੱਕ ਦੀ ਜਮਾਂ ਹਨਾ।
ਮੈਂ ਕਹਣਾ ਬਈ ਐ ਨਾਲੇ ਕੋਈ ਐ ਲਾਮੀ ਲਿੱਸੀ ਨਹੀਂ, ਕੋਈ ਉਹ ਨਹੀਂ ਗਾ, ਠੀਕ ਹੈ ਨਾ ਗੱਲ।
ਤੇ ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ ਜਾਇਜ਼ ਹੀ ਰੇਟ ਆ, ਪਚਾਸੀ ਹਜ਼ਾਰ ਦੀ ਵੈਟ ਦਵਾਂਗੇ ਆਪਾਂ।
ਪਚਾਸੀ ਹਜ਼ਾਰ ਦੀ ਵੈੜ ਆਪਾਂ ਦੇਵਾਂਗੇ
ਕੋਈ ਅੱਜ ਤੋਂ ਆਪਣੇ ਸਾਈ ਕਰ ਲੈ, ਦਸ ਦਿਨਾਂ ਨੂੰ ਆਪਾਂ ਬਾਰਾਂ ਕਿਲੋ ਟਾਈਮ ਦੁੱਧ ਮਿਣ ਕੇ ਦੇ ਦਾਂਗੇ ਬੈਠ ਦਾ।
ਜੀ। ਬੱਚਾ ਮੇਲ ਕਾਫਾ, ਬਾਲਟੀ ਦੁੱਧ ਦੀ ਡੱਕ ਕੇ ਦਿਖਾ ਦੀ ਜਮਾਂ।
ਨੌ ਕਿਲੋ ਗਿਆਰਾਂ ਕਿਲੋ ਦੀ ਬਾਲਟੀ ਆ ਬਈ ਇਹ, ਆਪਾਂ ਮਿਣਨਾ ਮਿਣ ਵੀ ਦਿੰਦੇ ਆਪਾਂ।
ਚੱਲ ਕੋਈ ਗੱਲ ਨਹੀਂ, ਟਾਈਮ ਲੱਗੂ।
ਹਾਂ।
ਸੋ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ। ਵੀਡੀਓ ਦੇਖ ਲਈ, ਚੈਨਲ ਪਿਆਰ ਦੇ ਲਈ ਤਹਿ ਦਿਲੋਂ।